ਲਓ ਵੀ ਮਿੱਤਰੋ, ਗੁੱਡ ਮਾਰਨਿੰਗ ਆ ਮੇਰਾ ਵੀਰ ਤੇ welcome ਆ ਨਵੇਂ ਵਲੌਗ ਦੇ ਵਿੱਚ। ਸੋ ਵਲੌਗ ਆਪਾਂ ਕੀਤਾ ਸਵੇਰੇ ਸਵੇਰੇ ਸਟਾਰਟ, ਰਾਤੀ ਆਪਾਂ ਕੀਤਾ ਬੰਦ ਦੂਜਾ ਜਿੱਥੇ ਪੇਟੀਆਂ ਬਣਾਉਂਦੇ ਸੀਗੇ, ਤੇ ਰਾਤੀ ਮੈਂ ਸ਼ੁਰੂ ਨਹੀਂ ਕੀਤਾ। ਉਦੋਂ ਮਗਰੋਂ ਸਫਾਈ ਵੀ ਕੀਤੀ ਤੇ ਸਾਫ ਸੂਫ ਕਰਕੇ ਟਰੈਕਟਰ ਲਾਤਾ ਇੱਕ ਬੰਨੇ ਤੇ। ਆਹ ਪੇਟੀ ਆਪਾਂ ਹੁਣ ਇਦਾਂ ਤਿਆਰ ਕਰ ਲੈਣੀ, ਕਿਉਂਕਿ ਆਹ ਆਪਾਂ ਖੋਲ ਦੇਣ ਲੱਗੇ ਸਾਰਾ ਜੁਗਾੜ ਇਹਦਾ। ਇਹ ਖੋਲ ਕੇ ਆਹ ਚਾਲੂ ਕਰ ਦੇਣਾ ਜੇ ਕਿਸੇ ਨੇ ਆਏ ਨੇ ਸੁਣਨਾ ਸੁਣਨਾ ਨਾ ਉਹਨਾਂ ਲਈ। ਤੇ ਆਹ ਬਾਕੀ ਪੇਟੀ ਆਪਣੇ ਵਾਲੀ। ਤੇ ਆਹ ਅੱਜ ਦੇਖਦੇ ਆ ਜੇ ਟਾਈਮ ਲੱਗ ਗਿਆ ਟਰੈਕਟਰ Arjun ਆਉਣਾ ਇੱਕ, ਉੱਤੇ ਛੇ ਵੂਫਰ ਲਾਉਣੇ ਆ। ਜੇ ਉਦੋਂ ਮਗਰੋਂ ਟਾਈਮ ਨਾਲ ਵਿਹਲੇ ਹੋ ਗਏ ਤੇ ਆਪਾਂ ਰਾਤ ਨੂੰ ਸੈੱਟ ਆਪਣਾ ਸਾਰਾ ਖੋਲ ਦੇਣਾ, ਛਤਰੀ ਛੁਤਰੀ A to Z ਸਮਾਨ ਸਾਰਾ ਹੀ ਖੋਲ ਦੇਣਾ ਮਤਲਬ। ਤੇ ਬਾਕੀ ਮੇਰਾ ਵੀਰ ਅੱਗੇ ਅੱਗੇ ਬਲੌਗ ਕਰੋ ਇੰਜੋਏ। ਤੇ ਆਹ ਸੈੱਟ ਕਿਸੇ ਨੇ ਲੈ ਕੇ ਜਾਣਾ ਪਾਇਨੀਅਰ ਦਾ, ਠੀਕ ਆ। ਇਹ ਬਾਈ ਨੇ ਕੱਲ ਫੋਨ ਕੀਤਾ ਸੀ, ਕੱਲ ਪੇਮੈਂਟ ਪਾਈ ਤੇ ਅੱਜ ਆਪਾਂ ਨੂੰ ਤਿਆਰ ਕਰਕੇ ਦੇ ਦੇਣ ਲੱਗੇ, ਕਿਉਂਕਿ ਇਹ ਸਮਾਨ ਜਿਹੜਾ ਆਪਣੇ ਕੋਲ ਅਵੇਲੇਬਲ ਹੀ ਹੁੰਦਾ ਚੌਵੀ ਘੰਟੇ। ਸਿਰਫ ਇੱਕ ਆਪਣਾ ਸੈੱਟ ਜਿਹੜਾ ਆਪਾਂ ਹਫ਼ਤੇ ਦਾ ਟਾਈਮ ਲਈਦਾ, ਉਹ ਤਾਂ ਲਈਦਾ ਕਿ ਆਪਾਂ ਪੇਟੀ ਆਪ ਤਿਆਰ ਕਰੀਦੀ ਮੇਰਾ ਵੀਰ, ਆਪਦੀ ਮਰਜ਼ੀ ਦੀ ਅਗਲੇ ਦੇ ਹਿਸਾਬ ਨਾਲ, ਹੈ ਨਾ। ਸੋ ਉਸ ਕਰਕੇ ਆ, ਹੋਰ ਕੋਈ ਚੱਕਰ ਨਹੀਂਗਾ। ਲਓ ਵੀ ਮਿੱਤਰੋ, ਪਹੁੰਚ ਗਏ ਭਰਾ ਹੁਣੀ। ਤੇ ਮਹਿਤਾ ਚੌਂਕ ਤੋਂ ਆਇਆ ਟਰੈਕਟਰ। ਅੱਗੇ ਆਪਣੇ ਲੱਗੇ ਸੀਏ ਵਾਲੇ ਤੇ ਵੂਫਰ ਸਾਰੇ ਹੁਣ ਸਾਰੇ ਬਦਲੀ ਕਰਤੇ ਆ। ਪਹਿਲੇ ਵਾਲੇ 'ਚ ਸੀਗੇ ਬਾਰਾਂ ਸੌ ਆਰਐਮਐਸ ਉੱਪਰ ਦੋ, ਬਾਕੀ ਥੱਲੇ ਵਾਲੇ ਸੀਗੇ ਪੰਜ ਪੰਜ ਸੌ ਆਰਐਮਐਸ। ਹੁਣ ਸਾਰੇ ਦੇ ਸਾਰੇ ਸੱਤ ਸੌ ਆਰਐਮਐਸ ਕਰ ਦੇਣ ਲੱਗੇ। ਤੇ ਬਾਕੀ ਚੱਲਦਾ ਕਰਕੇ ਫੇਰ ਕਰਾਉਣੇ ਚੈੱਕ। ਐ ਕਰ ਹਾਂ ਗੱਲ, ਕਿੱਦਾਂ ਓਕੇ ਰਿਪੋਰਟ ਆ? ਲੋ ਵੀ ਮੁੰਡਿਓ, ਚਾੜਦਾ ਜੁਗਾੜ ਸਾਰਾ ਹੀ ਕੱਸ ਕੇ ਇੱਕੋ ਵਾਰੀ ਚਾੜਦਾ, ਕੱਲੇ ਥੱਲੇ ਵਾਲੇ ਵੂਫਰ ਰਹਿ ਗਏ ਤੇ ਐਨ ਕੁੱਪੀ ਦਾ ਸੂਪ ਦਾ ਨਜ਼ਾਰਾ ਆ ਗਿਆ ਕੰਮ। ਨਹੀਂ ਸੰਗੂ ਹੈ ਸੰਗੂ ਨਹੀਂ ਲਗਾਰ ਆ ਜਾਣਾ ਮੈਂ ਕਿਹਾ ਸਭ ਕਾ ਇਹਨੂੰ ਜੇ ਮੂੰਹ ਜਾਣ ਨਹੀਂ ਹੁੰਦੀ
ਇਹ ਭਾਜੀ ਹੋਰ ਨਜ਼ਾਰਾ, ਜਿਹਦਾ ਟਰੈਕਟਰ ਸਿੱਧਾ ਥੱਲੇ ਲੱਗੀ ਜਾਣਾ, ਹੋਰ ਚੜ੍ਹਦੀ ਕਲਾ ਵੀ ਹੋਣੀ ਟਰੈਕਟਰ ਸਿੱਧਾ ਵਾਲੇ ਥੱਲੇ।
ਹੈ। ਹਾਂ, ਫਾਇਦਾ ਹੋ ਗਿਆ ਵੀ ਸ਼ੈੱਡ ਪਾਉਣ ਦਾ। ਉਹ ਉੱਪਰਲਾ ਮੋਨੋ ਉਸਤਾਦ ਯਾਰ ਸਿਰਾ ਹੀ ਚੀਜ਼ ਆ। ਮੈਂ ਆਪਦੇ ਲਈ ਲੱਭਦਾ, ਮੈਨੂੰ ਲੱਭਾ ਨਹੀਂ ਉਹ। ਜੇ ਕਿਸੇ ਭਰਾ ਤੋਂ ਪੁਰਾਣਾ ਵੀ ਪਿਆ ਹੋਇਆ, ਜੇ ਰਿਪੇਅਰ ਨਾ ਹੋਇਆ ਹੋਇਆ ਤੇ ਜ਼ਰੂਰ ਦੱਸਿਓ। ਬੰਬ ਐਟਮ ਆ ਉਹ ਵਾਲੀ, ਉਹਨੂੰ ਹਟ ਗਈ ਉਹ। ਬਾਈ ਸੌ ਆਰਐਮਐਸ ਦਾ ਮੋਨੋ ਆ ਉਹ, ਤੇ ਜਿਹੜਾ ਮਰਜ਼ੀ ਊਬਰ ਲਾ ਦੇ, ਧਰਤੀ ਤੱਕ ਹੀ ਆ। ਇਹ ਕੰਪਨੀ ਨੇ ਬਣਾਉਣਾ ਹੀ ਬੰਦ ਕਰਤਾ। ਚੀਜ਼ ਬਹੁਤ ਖਰੀ ਸੀ ਵੈਸੇ, ਜਿਹਦੇ ਜਿਹਦੇ ਟਿਕਿਆ ਐਨ ਬਹੁਤ ਖਰਾ ਚੱਲਦਾ ਆ। ਮੈਨੂੰ ਬਹੁਤ ਸੋਹਣਾ ਲੱਗਾ।
ਇਹ ਧੱਕਾ ਲਾਈਏ ਇਹਨੂੰ ਮਾੜਾ ਜਿਹਾ।
ਮਤਲਬ ਅਲਟਰਨੇਟਰ ਦੀ ਫਿਟਿੰਗ ਚੈੱਕ ਕਰੋ, ਆਪਣਾ ਲਾਇਆ ਹੀ ਇੱਕ ਸੌ ਚਾਲੀ ਵਾਲਾ, ਪ੍ਰੋਪਰ ਫਿਟਿੰਗ ਆ, ਕੋਈ ਜਗਾੜੂ ਕੰਮ ਨਹੀਂ ਕੀਤਾ ਹੋਇਆ ਇਹਦੇ ਵਿੱਚ ਮੇਰਾ ਵੀਰ। ਅਣਜਾਣ ਬੰਦਾ ਦੇਖ ਕੇ ਤੇ ਕੋਈ ਕਹੂਗਾ ਨਹੀਂ ਵੀ ਬਾਅਦ ਚ ਲੱਗਾ ਹੋਇਆ ਜੁਗਾੜ, ਠੀਕ ਆ ਕਿ ਨਹੀਂ?
ਲੋ ਵੀ ਮਿੱਤਰੋ, ਭਰਾ ਹੁਣੀ ਗਿਆ ਟੈਸਟਿੰਗ ਤੇ ਟਰੈਕਟਰ ਲੈ ਕੇ ਪਿੰਡ ਵੱਲ ਨੂੰ, ਤੇ ਇੱਥੇ ਦੀ ਬੂਫਰ ਹਜੇ ਤੱਕ ਸੁਣਨ ਡਏ ਆ। ਠੀਕ ਆ, ਬਾਕੀ ਫੋਨ 'ਚ ਪਤਾ ਨਹੀਂ ਜੱਜ ਹੋਣੀ ਕਿ ਨਹੀਂ ਐਟਮ। ਬਾਕੀ ਨਾਲ ਦੇ ਬਾਈ ਦੇ ਇੱਥੇ ਬੈਠੇ ਆ। ਟਾਈਮ ਹੋ ਗਿਆ ਮੈਨੂੰ ਲੱਗਦਾ ਅੱਠ ਨੌ ਵੱਜ ਹੀ ਗਏ ਆ। ਬਾਕੀ ਅੰਦਰ ਹੀ ਚਾਨਣ ਪੂਰਾ ਆ, ਇੱਧਰ ਕੰਮ ਕੁੰਮ ਕਰਨ ਨੂੰ ਨਜ਼ਾਰਾ ਆ। ਬਣਾ ਬਣਾ ਡੋਲੇ ਬਣਾ।
ਪਿਆਰ ਕਰੋ।
ਬਾਹ ਕਰ ਦੇਣਾ ਭਾਜੀ। ਦੇਖੋ ਇੱਧਰ ਸੇਲ ਲੱਗੀ ਹੋਈ, ਕਰੋ ਹਾਂ ਗੱਲ।
ਛੇ ਤੇ ਲਿਆਓ ਮੁੰਡੇ ਨੂੰ।
ਇਹਨਾਂ ਦੀ ਕਿਸਮਤ ਇੰਨੀ ਕਿ ਚੰਗੀ ਆ ਨਾ, ਆਹੀ ਮੈਂ ਸਾਰੀਆਂ ਵੀਡੀਓ 'ਚ ਜਾਂ ਫੋਨ ਵੀ ਕਿਸੇ ਦਾ ਵੇ, ਆਪਾਂ ਇਹ ਕਹੀਦਾ ਭਾਈ ਸੱਤ ਸੌ ਐਮ ਐਸ ਤੱਕ ਲਾਓ, ਉਹ ਬਹੁਤ ਖਰਾ ਵੱਜਦਾ। ਇਹਨਾਂ ਦੇ ਦੇ ਲਓ ਸੱਤ ਸੌ ਨਹੀਂ ਵੱਡੇ ਆ ਵੱਜਿਆ, ਪੇਟੀ ਵਿੱਚ ਵੀ ਪੇਟੀ ਵੱਡੀ ਕਰਨੀ ਪੈਣੀ ਆ ਤੇ ਬਾਰਾਂ ਸੌ ਵੱਜ ਗਿਆ ਇਹਦੇ ਵਿੱਚ। ਪਹਿਲੀ ਪਹਿਲਾ ਸੈੱਟ ਜੋ ਲਾਇਆ ਸੀ ਵਾਲਾ, ਉਦੋਂ ਵੀ ਬਾਰਾਂ ਸੌ ਵਿੱਚ ਵੱਜ ਗਿਆ ਸੀ। ਇਹ ਪਤਾ ਨਹੀਂ ਪੇਟੀ 'ਚ ਅਸੀਂ ਉਦੋਂ ਕੀ ਬਣਾਤਾ ਇਹੋ ਜਿਹਾ। ਬਾਕੀ ਹੋਰ ਕੋਈ ਨਹੀਂ ਵੱਜਦਾ ਹੈ ਜਾਂ ਕਿਸਮਤ ਚੰਗੀ, ਸਹੀ ਗੱਲ ਆ।
ਜਾਂ ਕਿਸਮਤ ਹੀ ਚੰਗੀ ਮੁੰਡਿਆਂ ਦੀ।
ਬਾਕੀ ਹੁਣ ਇਹਦੀ ਆ ਵਾਇਰਿੰਗ ਵੂਰਿੰਗ ਕਰਨੀ ਆ ਬਾਰ ਲਾਈਟ ਵਗੈਰਾ ਦੀ। ਇਹਨੂੰ ਟੱਲੀ ਫੇ ਪਾਈ ਫਿਰਦੇ ਆ।
ਉਹ ਆਪ ਹੀ ਪਾਈ ਏ।
ਅੱਛਾ,
ਆਪ ਨੂੰ ਮੈਂ ਕਿਹਾ ਬੰਨੇ ਹੋਵੇ।
ਬਾਰ ਲਾਈਟ ਆ ਬਹੁਤ ਖਰੀ ਚੀਜ਼ ਆ। ਲਾਈਟ ਕਿੰਨੀ ਕਾ ਭਾਜੀ? ਦਸ ਮਣ।
ਭਾਈ ਲੈਟ ਦੇ ਆਇਆ ਮੈਂ ਨਾ
ਪੈਸੇ ਵਸੂਲ ਆ ਨਾ, ਨਾ ਪਾਣੀ ਪਵੇ ਨਾ ਕੋ ਹੋਰ।
ਤੇਰਾ ਜੀ ਦਾ
ਬਹੁਤ ਘੈਂਟ ਚੀਜ਼ ਆ। ਦੇ ਲਓ ਲੈਂਜ ਲੂੰਜ ਵੀ ਐਨ ਉਦਾਂ ਹੀ ਸਾਫ਼ ਹੀ ਪਿਆ ਹਜੇ ਤੇ, ਮੈਨੂੰ ਲੱਗਦਾ ਸਾਲ ਹੋ ਗਿਆ।
ਬੜਿਆ ਪੁੱਛਿਆ ਭਰਾਵਾ ਨੂੰ।
ਪਰ ਪੈਸੇ ਪੁੱਛ ਕੇ ਫਿਰ ਮਰ ਜਾਂਦੇ ਆ।
ਪੈਸੇ ਪੁੱਛ ਕੇ ਫੇਰ ਡਿੱਗ ਜਾਂਦੇ ਆ ਨਾ, ਫੇਰ ਬਹੁਤ ਜ਼ਿਆਦਾ ਮਹਿੰਗੀ ਹੈ।
ਹਾਂ, ਉਦਾਂ ਕਹਿਣ ਨੂੰ ਤਾਂ ਸਾਰੇ ਲਵਾ ਲੈਣ। ਲੋ ਮਿੱਤਰੋ, ਕਰੋ ਚੈੱਕ ਮੇਰਾ ਭਰਾ, ਬੰਬ ਹੀ ਲੱਗਦੀ ਐ ਪੂਰੀ, ਨਾਲੇ ਜਮਾ ਸਿੰਪਲ ਸੋਬਰ ਐਟਮ ਬਣੀ ਆ। ਬੈਕ ਸਾਈਡ ਤੇ ਆਪਣੇ ਆ ਜਾਣੀ ਫੋਟੋ ਇਹਦੀ, ਸਿੱਧੂ ਬਾਈ ਦੀ, ਮੂਸੇ ਵਾਲੇ ਦੀ। ਉਦਾਂ ਆ ਵੀ ਚੀਜ਼ ਇਦਾਂ ਵੀ ਸੋਹਣੀ ਲੱਗਦੀ ਵੈਸੇ, ਕਿਉਂਕਿ ਜੇ ਵਾਇਰਿੰਗ ਦਾ ਖਲਾਰਾ ਨਾ ਹੋਵੇ ਫਿਰ ਤਾਂ ਇਦਾਂ ਵੀ ਆਈਟਮ ਖਰੀ ਲੱਗਦੀ। ਥੱਲੇ ਤਾਰਾ ਲਾਇਆ ਕਰਨ ਢਿੱਲੋਂ, ਉੱਪਰ ਲਾਤੇ ਆ ਬਾਈ ਬਾਰਾਂ ਸੌ ਆਰ ਐਮ ਐਸ, ਥੱਲੇ ਲਾਤੇ ਪੰਜ ਸੌ ਆਰ ਐਮ ਐਸ, ਉਦੋਂ ਥੱਲੇ ਵੀ ਪੰਜ ਸੌ ਆਰ ਐਮ ਐਸ। ਠੀਕ ਆ ਮੇਰਾ ਵੀਰ, ਕਰੋ ਚੈੱਕ। ਬਾਕੀ ਪੇਟੀ ਆਪਣੇ ਵਾਲੀ ਬਣ ਰਹੀ ਆ। ਉਹ ਸਭ ਮੂੰਹ ਸਿਰ ਇੱਕ ਹੋਇਆ ਪਿਆ ਮਿੱਟੀ। ਤਰਾਲਾਂ ਕਿੱਦਾਂ ਪਈਆਂ ਈ ਉਹ।
ਯਾਰ ਨਾਮ ਤੇ ਮੇਰਾ ਵੇਖ ਉਹ ਕੀ ਗੱਲ ਭੈਣ ਚੋਦ। ਹੋਰ ਨਾਲ ਦੋ ਉਹ ਮੈਂ ਥੋੜੀ ਫੜ ਲੈਣੀ ਉੱਪਰ। ਉਹਦਾ ਪੈਸੇ ਹੀ।
ਸ਼ੂਟਿੰਗ ਚੱਲਣ ਦੀ, ਸ਼ੂਟਿੰਗ।
ਸ਼ੂਟਿੰਗ ਸ਼ੂਟਿੰਗ।
ਟਰਾਈ ਲੈ ਕੇ ਆਏ, ਕਿੱਦਾਂ ਲੱਗੀ?
ਓਏ ਭਰਾਵਾ, ਰੁਕ ਰੁਕ ਜਾਂਦਾ ਇੰਨਾ ਬੜਾ ਵਾ, ਇੰਨਾ ਬੜਾ ਭਰਾਵਾ।
ਇੰਨਾ ਬਹੁਤ ਆ, ਨਹੀਂ ਮੂਡ ਰੁਕਦਾ ਨਹੀਂ ਇਹਦੀ।
ਨਾ ਨਾ,
ਉਹ ਕੀਸੀਆਂ ਕਿੱਥੋਂ ਲੱਗਦੀਆਂ ਆਈਆਂ ਉਹ ਲੱਗਦਾ ਰੁਕਦਾ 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 ਉਹ ਪਹੁੰਚ ਗਿਆ ਫੇਰ ਵੀ। ਉਦਾਂ ਘਟ ਗਈ ਆਵਾਜ਼ ਹੈ ਨਾ, ਘਟ ਗਈ ਆਵਾਜ਼ ਹੈ ਨਾ, ਘਟ ਗਈ ਹੈ ਨਾ। ਇਹ ਜੋ ਪਾਣੀ ਸੁੱਕ ਗਿਆ ਹਟ ਜਾਣੀਆਂ ਨੇ। ਕੈਮਰਾਮੈਨ ਜ਼ਿਆਦਾ ਇਕੱਠੇ ਹੋ ਗਏ ਆ।
ਕੈਮਰਾ ਤੇ ਕੈਮਰਾ ਵੱਜੂ ਫੇਰ ਹੀ ਕੰਮ ਫੱਬੂ।
ਹੁਣ ਚੱਲ ਗਿਆ ਸੀ ਟਾਲੀਆਂ ਥੱਲੇ।
ਕੀ
ਰੀਲਾਂ ਦਾ ਚਾਅ ਪੂਰਾ ਨਹੀਂ ਹੋਇਆ। ਹੁਣ ਆਪਾਂ ਚੱਲੇ ਆ ਉਹ ਸਾਹਮਣੇ ਭੱਠਾ ਉਧਰ ਇੱਕ ਆਪਣੇ ਪੁਰਾਣਾ ਜਿਹਾ, ਉੱਥੇ ਬਣਾਉਣੇ ਆ ਜਾ ਕੇ। ਇਹ ਉਤੋਂ
ਯਾਰ ਟਰੈਕਟਰ ਦਾ ਮਗਰ ਰਹਿ ਜਾਂਦਾ, ਇਸ ਕਰਕੇ ਹੌਲੀ ਹੌਲੀ ਜਾਣ ਡੇ ਹੁਣ।
ਐ ਇਹਨਾਂ ਨੂੰ ਮਾੜਾ ਟ੍ਰੇਲਰ ਜਿਹਾ ਦਿਖਾਇਆ।
ਇਹ ਕੁੜੀ ਦਾ ਇਹ ਤਾਂ ਬਣਾਉਣਾ ਹੀ ਆ ਰੇ
ਹਲੇ ਇੱਥੇ ਤੱਕ ਆਪਾਂ ਰੇਸ ਬੰਨੀ ਆ ਰਹੀ ਦੋ ਹਜ਼ਾਰ ਤੱਕ। ਮਗਰ ਕੋਈ ਹੈਗਾ ਗੱਡੀ ਵਾਲਾ?
ਗੱਡੀ ਵਾਲਾ।
ਦੋ ਹਜ਼ਾਰ ਤੱਕ ਬੰਨੀ ਹੋਇਆ ਚੱਕਰ ਇਹਦੇ ਹਲੇ। ਤੇ ਹਲੇ ਆਪਾਂ ਬੱਤੀ ਤੇਤੀ ਸੌ ਚੱਕਰ ਤੱਕ ਉਹਦਾ ਪੰਪ ਹੈਗਾ ਆਪਣਾ। ਹੁਣ ਗਾਂਹ ਮੇਲੇ ਤੇ ਦੇਖਾਂਗੇ ਜੇ ਲੋੜ ਪਈ ਆ। ਭਲਾ ਠੀਕ ਆ, ਇੱਥੇ ਨੱਬੇ ਸੌ ਤੱਕ ਤੁਰਿਆ ਜਾਂਦਾ, ਵਾਟ ਨਿਕਲਣ ਨੂੰ ਵਾਧੂ ਆ।
ਮੈਂ ਨਹੀਂ, ਮੈਨੂੰ ਤਾਂ ਦਾਦਾ ਚਲੋ ਮੈਨੂੰ
ਚਲੋ ਯਾਰ ਭੱਜੋ ਤੁਸੀਂ, ਕੱਲ ਦੇ ਐਂ ਤੁਰਦੇ ਨੇਗੇ। ਖੈਸਕੋ ਖੈਸਕੋ।
ਠੀਕ ਆ ਭਾਜੀ। ਭਾਈ ਸਾਹਿਬ, ਭਾਈ ਕਰਨਵੀਰ ਸਿੰਘ ਜੀ ਪਿੱਛੇ ਬਹਿਣਗੇ, ਮੇਰੇ ਨਾਲ ਇੱਕ ਸੱਜਣੋਂ ਗਾੜੀ ਦੋ ਬਹਿਣਗੇ, ਤੇ ਮੈਂ ਤੁਹਾਡੇ ਗਾੜੀ ਬੇਨਤੀ ਕਰਦਾ ਵੀ ਤੁਸੀਂ ਗੱਦਿਆਂ ਨੂੰ ਸਿੱਧੇ ਕਰਕੇ ਬਹਿ ਜਾਓ।
ਮਿਲਦੇ ਫੇਰ। ਓਕੇ ਭਾਜੀ,
ਹੁਣੇ ਜੀ ਹੋਣਾ ਕਹਿੰਦਾ ਕਿ ਉਲਟੀ ਬੜੀ ਆਉਂਦੀ ਬਿਮਾਰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੈਕਾਰੇ ਦਾ ਜਵਾਬ ਨਹੀਂ ਦਿੱਤਾ ਫਿਰ। ਚੰਗਾ ਭਾਜੀ, ਓਕੇ ਵੀਰ ਜੀ, ਓਕੇ ਭਾਜੀ।
ਓਕੇ। ਪਹੁੰਚੋ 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 ਪਹੁੰਚੋ, ਉੜ ਜਾਓ ਉੜ ਜਾਓ।
ਉਹਨਾਂ ਨੂੰ ਜਾਣਿਆ ਨਹੀਂ
ਦੱਸੋ ਪਿੰਡ ਵਾਲਿਆਂ ਨੂੰ ਫੇਰ ਪੈਸੇ ਲਾ ਕੇ ਆਏ ਆ।
ਭਾਜੀ, ਦੱਸਿਆ ਲੈ ਕੇ ਤਾਂ ਤੁਹਾਨੂੰ ਫੋਨ ਆ ਜਾਣਾ।
ਕੰਮ ਕਰਦਿਆਂ ਨੂੰ ਇਹ ਨਹੀਂ ਪਤਾ ਵੀ ਕਿਹੜੀ ਚੀਜ਼ ਮੌਕੇ ਤੇ ਖੜ ਜਾਣੀ। ਰਾਤੀ ਇਹਨੂੰ ਬਿਮਾਰੀ ਪੈ ਗਈ ਤੇ ਉਹਦਾ ਕਰਕੇ ਪੇਟੀ ਦਾ ਉੱਪਰਲਾ ਜੁਗਾੜ ਸਾਰਾ ਰਹਿ ਗਿਆ ਤੇ ਇੱਕ ਪੇਟੀ ਹੋਰ ਤਿਆਰ ਕਰਨੀ, ਲੇਟ ਹੋ ਗਿਆ। ਹੁਣ ਆਪਣਾ ਸੈੱਟ ਉੱਦਾਂ ਬਾਕੀ ਸਾਰੀ ਪੇਟੀ ਰੈਡੀ ਹੈ, ਬਸ ਇਹਦਾ ਕਰਕੇ ਕੰਮ ਖੜ ਗਿਆ ਸੀ ਤੇ ਸੁੱਚ ਵਿੱਚੋਂ ਟੁੱਟ ਗਿਆ ਤੇ ਸਾਰਾ ਦਿਨ ਮੈਨੂੰ ਚੇਤਾ ਨਹੀਂ, ਕਿਉਂਕਿ ਮੈਂ ਸਵੇਰ ਦਾ ਐਸਾ ਸੁੱਤਾ, ਮੈਨੂੰ ਲੱਗਦਾ ਮਾਤਾ ਕਿੰਨੇ ਵਜੇ ਤੱਕ ਸੁੱਤਾ ਮੈਂ?
ਤਿੰਨ, ਸਾਢੇ ਕੁ ਤਿੰਨ ਠਾਏ, ਬਾਰਾਂ ਵਜੇ ਦਾ।
ਸਾਢੇ ਕੁ ਤਿੰਨ ਮੈਂ ਉੱਠਿਆ, ਮੁੜ ਕੇ ਮੈਨੂੰ ਦਿਮਾਗ 'ਚ ਨਹੀਂ ਰਹੀ। ਹੁਣ ਭਾਈ ਦਾ ਮੈਨੂੰ ਫੋਨ ਆਇਆ, ਕਹਿੰਦਾ ਤਾਰ ਉਹਦਾ ਸੁੱਚ ਖਰਾਬ ਹੋ ਗਿਆ ਤੇ ਉਹਦਾ ਕੀਤਾ ਕੋਈ ਜੁਗਾੜ ਕਿ ਨਹੀਂ। ਇਹ ਤੁਹਾਨੂੰ ਪਤਾ ਭਰਾ ਤੁਹਾਡਾ ਕੰਮ ਕੋਈ ਵੀ ਨਹੀਂ ਛੱਡਦਾ ਹੁੰਦਾ ਕੱਚਾ, ਤੇ ਇਸ ਕਰਕੇ ਆਪਾਂ ਨਾਲ ਹੀ ਖੋਲ ਕੇ ਸੁੱਚ ਕਰਤਾ, ਓਕੇ ਰਿਪੋਰਟ ਵਿੱਚ ਲਾਤਾ ਜੁਗਾੜ। ਤੁਹਾਨੂੰ ਪਤਾ ਜੱਟਾਂ ਦੇ ਜੁਗਾੜ ਬਿਨਾਂ ਗੱਲਬਾਤ ਨਹੀਂ ਬਣਦੀ ਫੇਰ। ਜਿੰਨਾ ਟਾਈਮ ਜੱਟ ਜੁਗਾੜ ਨਾ ਲਾਉਣ ਨਾ, ਉਹਨਾਂ ਟਾਈਮ ਸਮਾਨ ਕੋਈ ਵੀ ਆਪਣਾ ਜਿਹੜਾ ਨਾ ਉਹ ਪੂਰਾ ਸਾਰਾ ਨਹੀਂ ਹੁੰਦਾ।
ਠੀਕ ਆ ਕਿ ਨਹੀਂ? ਤੇ ਇੱਕ ਮਿੰਟ ਮੈਂ ਆ ਇਹਨੂੰ ਫਿੱਟ ਕਰ ਲਵਾਂ, ਫੇਰ ਤੁਹਾਨੂੰ ਮੈਂ ਅੱਗੇ ਵਾਲਾ ਦਿਖਾਉਣਾ ਜੁਗਾੜਮੈਂਟ। ਇਹਨੂੰ ਮਾੜਾ ਜੋੜ ਲਈਏ। ਹੁਣ ਮੈਂ ਟੈਸਟ ਕਰਕੇ ਆ ਰਿਹਾ, ਓਕੇ ਰਿਪੋਰਟ ਹੋ ਗਿਆ ਕੰਮ ਪੂਰਾ। ਠੀਕ ਆ, ਨਟ ਡੇ ਪਿਆ ਥੱਲੇ। ਮੈਂ ਇਹਨੂੰ ਕੱਸ ਲਵਾਂ ਮਿੱਤਰੋ ਤੇ ਫੇਰ ਤੁਹਾਨੂੰ ਦਿਖਾਉਣਾ ਆ। ਯਾਰ ਇਹਨੂੰ ਵੀ ਪਲੱਗ ਲਾਈਏ ਲਿਆਣ ਕੇ। ਐ ਐ ਕਾਰੀਗਰ ਪੂਰੇ ਤਗੜੇ ਆ। ਚੱਲ ਪਿਆ ਈ ਉਹ ਬਸ ਸੈੱਟ ਆ। ਇਹ ਮੈਂ ਤਾਂ ਬਾਹਲੀ ਮਸ਼ੀਨ ਇਹ ਮੈਂ ਚਲਾਉਂਦਾ ਨਹੀਂ, ਮੈਨੂੰ ਡਰ ਲੱਗਦਾ ਭਰਾਵਾ। ਇਹਨਾਂ ਹਲੇ ਪੰਗਾ ਲਿਆ ਨਹੀਂ, ਮਤਲਬ ਚਲਾਵਾਂਗੇ ਦੋ ਚਾਰ ਦਿਨ ਤੇ ਹੱਥ ਪੈ ਗਿਆ ਫੇਰ ਨਹੀਂ ਕੋਈ ਟੈਨਸ਼ਨ। ਐ ਇੱਧਰ ਚੈੱਕ ਕਰੋ ਜਰਾ, ਘੱਟੋ ਘੱਟ ਹੈ ਨਾ, ਘੱਟੋ ਘੱਟ ਸੱਠ ਕਿਲੋ ਦੀ ਪੇਟੀ ਆ ਆਪਣੀ, ਘੱਟੋ ਘੱਟ ਸੱਠ ਕਿਲੋ ਦੀ ਪੇਟੀ। ਤੇ ਆਹ ਬੰਬ ਆਈਟਮ ਬਣਾਈ ਆ, ਮੈਂ ਕਹਿੰਦਾ ਸਿਰਾ ਹੋ ਜੂ। ਦੇਖਿਓ ਵੱਜੂ ਨਾ ਸਿਸਟਮ। ਜਿਹੜੇ ਭਰਾ ਹੁਣ ਸੁਣਨ ਆਉਣਗੇ ਨਾ, ਉਹਨਾਂ ਦੇ ਆਉਣ ਦੇ ਆਉਣ ਦਾ ਤੇਲ ਖਰਚੇ ਦੀ ਵੀ ਵਸੂਲੀ ਹੋਊਗੀ ਪੂਰੀ ਸੁਣਨ ਆਉਣ ਵਾਲਿਆਂ ਦੀ। ਠੀਕ ਆ, ਤੇ ਬਾਕੀ ਬਾ ਬੂਟ ਬੂਟ ਕੱਢ ਲੈਣ ਦਿਓ, ਬਾਕੀ ਦਾ ਕੰਮ ਫੇਰ ਕਰਦੇ ਆ। ਨਾਲੇ ਤੁਹਾਨੂੰ ਫੇਰ ਚੈੱਕ ਕਰਾਉਂਦੇ ਆ ਕਿੱਦਾਂ ਵੱਜਦਾ ਕਿੱਦਾਂ ਨਹੀਂ ਵੱਜਦਾ, ਠੀਕ ਨੇ? ਇੱਦਾਂ ਕਰਨਾ ਆਪਾਂ ਥੱਲੇ ਦੋ ਬੂਫਰ ਪਹਿਲਾਂ ਵਜਾਉਂਦੇ ਆ, ਵਜਾ ਕੇ ਦੇਖਦੇ ਆ ਕਿੱਦਾਂ ਟੀਨਾ ਟੂਨਾ ਗੂੰਜਦੀਆਂ ਕਿ ਨਹੀਂ ਗੂੰਜਦੀਆਂ। ਜੇ ਤਾਂ ਗੂੰਜ ਪਈਆਂ ਫੇਰ ਸਮਝੋ ਆਪਣੀ ਕਾਰਾਗਰੀ ਹੋ ਗਈ ਪਾਸ, ਜੇ ਨਾ ਗੂੰਜੀਆਂ ਫੇਰ ਵਿੱਚ ਹੋਰ ਕੁਛ ਚੇਂਜ ਕਰਾਂਗੇ। ਤੇ ਇਹ ਹੁਣ ਆਪਾਂ ਮੇਨ ਜਿਹੜੇ ਬਣਾਈ ਆ ਪੇਟੀ, ਇਹ ਬਣਾਈ ਆ ਸੱਤ ਸੌ ਆਰਐਮਐਸ ਦੀ, ਉਦੋਂ ਉੱਪਰ ਵੀ ਜਾ ਸਕਦੀਆਂ, ਉਹ ਵੀ ਟੈਸਟ ਕਰਨਾ ਆ ਵੀ ਅੱਠ ਸੌ, ਹਜ਼ਾਰ ਜਾਂ ਬਾਰਾਂ ਸੌ ਕਿਹੜੀ ਪੇਟੀ ਦੇ ਵਿੱਚ ਕਾਮਯਾਬ ਆ, ਕਿਉਂਕਿ ਬਹੁਤ ਵੀਰ ਜਿਹੜੇ ਇਹੋ ਜਿਹੇ ਆ ਜਿਨ੍ਹਾਂ ਨੇ ਇਹ ਆ ਮਨ ਵਿੱਚ ਵੀ ਬੂਫਰ ਦੋ ਲਾਈਏ ਪਰ ਵੱਜਣ ਬਹੁਤ ਜ਼ਿਆਦਾ ਹੈ ਨਾ, ਸੋ ਉਹਨਾਂ ਲਈ ਇਹ ਚੀਜ਼ਾਂ ਟਰਾਈ ਕਰਦੇ ਆ। ਬਾਕੀ ਐਤਕੀ ਮਿਲਾਂਗੇ ਅਨੰਦਪੁਰ ਸਾਹਿਬ, ਤਸੱਲੀ ਕਰਾਵਾਂਗੇ ਉੱਥੇ ਪੂਰੀ। ਟੰਗਾਂਗੇ ਘੱਟ, ਟੰਗਣੇ ਨੀਗੇ ਵਜਾਉਣੇ ਆ ਬਸ, ਜਿੰਨੇ ਵੀ ਟੰਗਾਂਗੇ ਉਹ ਵੱਜਣਗੇ ਐਨ ਪ੍ਰੋਪਰ। ਅਗਲੇ ਵਧੀਆ ਨਾਸਾਂ 'ਚ ਭਰ ਗਿਆ ਪੂਰਾ ਜਿਹਾ ਸਾਰਾ। ਭਰਾਵਾ ਹਲੇ ਅਸੀਂ ਇੰਨਾ ਹੀ ਗੋਲੇ ਕੱਢੀ ਦੇ ਆ ਭਰਾਵਾ, ਅਸੀਂ ਹਲੇ ਪੱਕੇ ਮਿਸਤਰੀ ਨਹੀਂ ਬਣੇ, ਗਾਂ ਹੀ ਫਰਮਾ ਜਿਹਾ ਬਣਾ ਲਵਾਂਗੇ। ਮੈਂ ਕਿਹਾ ਨਹੀਂ ਕੋਈ ਕਮੈਂਟ ਹੀ ਨਾ ਕਰ ਦਵੇ ਮੈਂ ਗੋਲੇ ਕੱਢਣ ਦੇ, ਆਪ ਹੀ ਕਹਿ ਦਈਏ।
ਹੈਂ, ਮੈਂ ਕਿਹਾ ਵਲੋਗ ਵੀ ਬਣਾ ਲਈਏ, ਪੂਰਾ ਕਰ ਦਈਏ। ਲਓ ਮੈਂ ਤੇਰਾ ਖੋਲ ਤੇ ਫਰੇਮ ਫਰੂਮ ਸਾਰੇ। ਮੈਂ ਬੋਰਡ ਨਹੀਂ ਤਿਆਰ ਕੀਤਾ ਗਿਆ। ਮੈਂ ਕਿਹਾ ਮੈਂ ਕਿਹਾ ਫਰੇਮ ਫਰੂਮ ਖੋਲਤੇ ਆ ਸਾਰੇ। ਕਹਿੰਦਾ ਸਾਰਾ ਜ਼ੋਰ ਮੇਰਾ ਲੱਗ ਗਿਆ ਸਾਲਾ, ਕਹਿੰਦਾ ਬੋਰਡ ਤਿਆਰ ਕੀਤਾ। ਇਹ ਹੁਣ ਆਪਾਂ ਹਨਾ ਦੇਖਦੇ ਆਂ ਕਿ ਕੋਈ ਨਵੀਂ ਆਈਟਮ ਬਣਾਉਣੀ ਆ। ਤੇ ਅੱਗੇ ਆਪਣੇ ਮੋਨੋ ਵੀ ਸਾਰੇ ਐਸ ਐਂਡ ਵੀ ਦੇ ਲੱਗੇ, ਐਤਕੀ ਕੋਈ ਨਵਾਂ ਜੁਗਾੜ ਲਾਉਣਾ, ਠੀਕ ਆ। ਤੇ ਟੈਸਟਿੰਗ ਲਈ ਉਹ ਪੇਟੀ ਤਿਆਰ ਕਰ ਦੇਣੀ ਨਾਰਮਲ, ਉਦਾਂ ਤਾਂ ਜਮਾਂ ਸਿੰਪਲ ਪੇਟੀ ਆ ਉਹ। ਤੇ ਹਿਸਾਬ ਲਾ ਲਓ ਜਿਹੜੀਆਂ ਆਪਾਂ ਉਦਾਂ ਸਪੈਸ਼ਲ ਤਿਆਰ ਕਰੀਆਂ, ਉਹਦੇ ਵਿੱਚ ਇਦੋਂ ਚਾਲੀ ਪੰਜਾਹ ਪਰਸੈਂਟ ਹੋਰ ਫਰਕ ਪੈ ਜਾਂਦਾ, ਠੀਕ ਆ। ਲਓ ਵੀ ਮਿੱਤਰੋ, ਰਾਤੀ ਵੱਜ ਗਏ ਸੀ ਚਾਰ, ਪਰ ਇਦਾਂ ਵੀ ਪੇਟੀ ਆਪਾਂ ਪੂਰੀ ਕਰ ਦਿੱਤੀ। ਆਹ ਤੇ ਰਮਨੇ ਦਾ ਕੰਮ, ਸਾਲਾ ਕੁੰਡਾ ਭੈਣ ਥੱਲਿਓਂ ਦੀ ਖੋਲਣਾ ਪੈਂਦਾ। ਖੁੱਲ ਜਾ ਹੁਣ ਤੇ ਵੀ ਵੇਰ ਗਿਆ ਈ ਉਹ। ਪਤੰਦਰ ਨੇ ਜੱਬ ਪਾਇਆ ਹੋਇਆ, ਹੱਥ 'ਚ ਵੱਜ ਗਈ ਪਲੇਟ ਜੀ। ਓਹੋ, ਹੈਲੋ ਬ్రో, ਕਰੋ ਚੈੱਕ ਫੇਰ। ਖਲਾਰਾ ਉਦਾਂ ਹੀ ਛੱਡਿਆ ਸੀ ਉਹਨੇ ਰਾਤ। ਪੇਟੀ ਆਪਣੀ ਡਨ ਹੋ ਗਈ ਆ ਪੂਰੀ, ਬੂਫਰ ਬਫਰ ਕੱਢਤੇ ਆ। ਰਾਤੀਆਂ ਹੀ ਵਜਾ ਕੇ ਵੀ ਦੇਖ ਲਈ ਆ ਥੱਲੇ ਹੀ। ਅਸੀਂ ਪਹਿਲਾਂ ਹੀ ਟੈਸਟਿੰਗ ਕਰ ਲਈ। ਤੇ ਇੱਧਰ ਕਰੋ ਚੈੱਕ, ਖੋਲਤਾ ਜਗਾਂਡਾ ਸਾਰਾ ਹੀ A to Z, ਖਲਾਰਾ ਹੁਣ ਲਾ ਦੇਣਾ ਆ, ਉਹ ਪਿਆ ਸਮਾਨ। ਤੇ ਇਹ ਦੱਸਿਓ ਹੁਣ ਆਪਾਂ ਫਰੇਮ ਇਹ ਦੁਬਾਰਾ ਲਾਈਏ ਵੀ ਉਹਨਾਂ ਟਾਈਮ ਜਿੱਦਾਂ ਹੋਲੇ ਮਹੱਲੇ ਤੋਂ ਪਹਿਲਾਂ, ਹੋਲੇ ਮਹੱਲੇ ਤੇ ਤਾਂ ਸਾਰਾ ਕੁਝ ਬਦਲਣਾ ਹੀ ਬਦਲਣਾ ਆਪਾਂ, ਉਹਨਾਂ ਟਾਈਮ ਦੁਬਾਰਾ ਸਮਾਨ ਕੱਸ ਦਈਏ ਰੀਲਾਂ ਲੂਲਾਂ ਬਣਾਉਣ ਨੂੰ ਕਿ ਨਾ ਕੱਸੀਏ, ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਜੇ ਕਹੋਗੇ ਨਹੀਂ ਤੇ ਫਿਰ ਨਾ ਕੱਸਾਂਗੇ, ਫਿਰ ਉੱਦਾਂ ਸਿਸਟਮ ਚਾਲੂ ਕਰ ਲਵਾਂਗੇ, ਪੇਟੀ ਬੂਟੀ ਬਦਲ ਦਿੰਦੇ ਆ। ਤੇ ਇਹ 'ਤੇ ਆਪਾਂ ਲਾਉਣਾ ਕਾਰਬਨ ਫਾਈਬਰ, ਤੇ ਉਹ ਲਾ ਕੇ ਫਿਰ ਤੁਹਾਨੂੰ ਚੈੱਕ ਕਰਾਉਂਦੇ ਆ ਬਾਕੀ।
ਅੱਧੇ ਘੰਟੇ ਚ ਉਹ ਮਾਰਿਆ ਸਾਰਾ ਸਮਾਨ ਖੋਲ ਕੇ ਆ ਤੇ ਪੜਾਕੇ ਸੌਕਾ ਇਹਦੇ। ਹੁਣ ਆਹ ਪੇਟੀ ਵੀ ਆਪਣੀ ਚੇਂਜ ਹੋ ਜਾਣੀ, ਕਿਉਂਕਿ ਇਹ ਪੇਟੀ ਆਉਣੀ ਨਹੀਂ, ਇਹ ਇਹਦੀ ਹਿਸਾਬ ਨਾਲ ਬਣੀ ਸੀ। ਤੇ ਹੁਣ ਆ ਵੀ ਚੇਂਜ ਹੋਣਾ, ਐਂਗਲ ਵੀ ਚੇਂਜ ਹੋਣੇ, ਸਾਰਾ ਕੁਝ ਚੇਂਜ ਹੋਣਾ ਬੈਕ ਸਾਈਡ ਤੋਂ। ਬਾਕੀ ਸਲਾਹ ਦਿਓ ਬੂਫਰ ਕਿੱਦਾਂ ਲਾਈਏ, ਲਾਉਣੇ ਅੱਠ ਹੀ ਆ, ਲਾਵਾਂਗੇ ਘੈਂਟ, ਪਰ ਦੱਸਿਓ ਜ਼ਰੂਰ ਵੀ ਡਿਜ਼ਾਈਨ ਮਤਲਬ ਕਿ ਇਦਾਂ ਕਿੱਦਾਂ ਉਹਨੂੰ ਸ਼ੇਪ ਦਈਏ, ਕਿੱਦਾਂ ਕਦੀ ਹਨਾ। ਆਹ ਦੇਖੋ, ਇਹ ਤਾਂ ਆਪਣੇ ਪੇਟੀ ਸਾਰੀ ਆ ਬੂਰੇ ਦੀ ਲੱਗੀ ਸੀ, ਆਹ ਸਾਰੀ ਜਗਾੜੂ ਜੀ ਤਿਆਰ ਸੀ, ਤੇ ਵੀ ਬਾਬੇ ਦੀ ਮਿਹਰ ਨਾਲ ਬਹੁਤ ਵੱਜਦੇ ਸੀ। ਚਲਾ ਦੇ। ਲੋ ਮਿੱਤਰੋ, ਇਹ ਪੇਟੀ ਇੱਕ ਹੋਰ ਚੱਲੀ ਆ ਫਲੈਟ ਵਾਲੀ, ਤੇ ਸੋਨਾਲੀਕਾ ਵਾਲੇ ਬਾਈ ਲੈ ਕੇ ਚੱਲੇ ਇਹ ਵੀ, ਤੇ ਲੱਗੇ ਤਿਆਰ ਕਰਨ। ਇਹ ਉਸਤਾਦ ਹੁਣੀ ਸਾਰੇ ਸੈੱਟ ਕਾਲੀ ਵਾਲੇ ਦਿੰਦੇ ਹੁੰਦੇ ਆ, ਐ ਦੋ ਦਿਨਾਂ ਦਿਨਾਂ ਦਾ ਟਾਈਮ ਦੇਣਾ ਵੀ ਦੇ ਦਿਓ ਪੇਟੀ। ਇਹ ਕਦੇ ਮੇਲੇ 'ਚ ਗਏ ਸੀ, ਉੱਥੇ ਵਾਹਵਾ ਲੋਕਾਂ ਨੇ ਪਸੰਦ ਕੀਤਾ, ਫੋਨ ਵੀ ਬਹੁਤ ਆਏ। ਬਾਕੀ ਮਿਹਰਬਾਨੀ ਆ, ਤਿਆਰ ਕਰਕੇ ਦਿਖਾਉਣੇ ਫਿਰ ਤੁਹਾਨੂੰ। ਚਲੋ ਮਿੱਤਰੋ, ਮਿਲਦੇ ਆ ਜੀ ਨਵੇਂ ਬਲੌਗ ਦੇ ਨਾਲ। ਤੇ ਬਲੌਗ ਵਧੀਆ ਲੱਗਾ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਦੱਬ ਕੇ ਕਮੈਂਟ ਕਰ ਦਿਓ ਤੇ ਕਰੋ ਚੈੱਕ। ਸੱਚ ਆ ਵੀ ਤੁਹਾਨੂੰ ਚੱਲ ਦਿਖਾਈ ਨਹੀਂ, ਪਰ ਇਹ ਅਗਲੇ 'ਚ ਹੀ ਦਿਖਾਵਾਂਗੇ। ਚਲੋ ਮਿਲਦੇ ਆ ਨਵੇਂ ਬਲੌਗ 'ਚ, ਅਗਲਾ ਬਲੌਗ ਦੇਖਿਓ, ਉਹ 'ਚ ਦਿਖਾਉਣੇ ਕੋ ਪੇਟੀ ਦੀ ਨਵੀਂ ਆਈਟਮ।